ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਵੀ ਆ ਤੇ ਪੰਜ ਦਿਖਾਵਾਂਗੇ jhootia। Rate video ਦੇ ਵਿੱਚ ਹੋ ਸਾਰੇ ਦਾ, ਇਕੱਲੇ ਇਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਹਰਮਨਪ੍ਰੀਤ ਸਿੰਘ, ਪਿੰਡ ਮਾਣੂਕਾ, ਜ਼ਿਲ੍ਹਾ ludhhiam ਤੇ ਆਪਣੇ ਨੇੜੇ ਪਿੰਡ ਰਹਿ ਜਾਂਦੇ ਭੰਮੀਪੁਰਾ, ਲੱਖਾ ਤੇ ਹਾਂਜੀ, ਜਗਰਾਉਂ ਨੇੜੇ।
ਜਗਰਾਉਂ ਸਾਈਡ ਆ ਗਿਆ ਹਨਾ। ਮੋਬਾਈਲ ਨੰਬਰ ਆਪਣਾ?
79736 71978।
79736 71978।
ਇੱਕ ਨੰਬਰ ਹੋਰ ਹੈ ਜੀ, 9471500501।
9417150501।
ਹਾਂਜੀ।
ਪਹਿਲਾ ਨੰਬਰ ਜਿਹੜੀ ਤਾਜ਼ੀ ਸੂਈ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਹੀ ਤੀਜਾ ਸੂਆ ਸੂਈ ਆ, ਕੱਲ ਸਵੇਰ ਦੀ ਸੂਈ ਹੋਈ ਆ ਤੇ ਮਗਰ ਫੀਮੇਲ ਕਾਫ ਆ ਬਾਈ।
ਠੀਕ ਹੈ। ਕੱਟੀ ਬੜੀ ਪਿਆਰੀ ਹੈ ਹਨਾ।
ਹਾਂਜੀ, ਕੱਟੀ ਪੂਰੀ ਜੈਡ ਬਲੈਕ ਆ ਬਾਈ।
ਠੀਕ ਹੈ, ਬੱਚਾ ਪਾਲਣ ਵਾਲਾ ਪੂਰਾ ਪਿੱਛੇ।
ਪੂਰਾ ਹੀ, ਹਾਂਜੀ।
ਕਿੰਨਾ ਦੁੱਧ ਸੀ ਪਿਛਲੀ ਵਾਰ ਦਾ ਮਾਲਕਾਂ ਨੇ ਦੱਸਿਆ ਆਪਾਂ ਨੂੰ?
ਪਿਛਲੀ ਵਾਰ 12-13 ਕਿਲੋ ਦੁੱਧ ਦੱਸਦੇ ਸੀ, ਹੁਣ 8-9 ਕਿਲੋ ਬੋਲੀ ਹੈਗੀ ਹੈ ਇਹਦੇ ਥੱਲੇ।
ਸਟਾਰਟਿੰਗ ਵਾਲੇ ਹਨਾ।
ਹਾਂਜੀ, ਸਟਾਰਟਿੰਗ।
ਰੇਟ ਇਹਦਾ ਕੀ ਰਹੂਗਾ?
ਰੇਟ ਜਿਹੜਾ ਮਰਜ਼ੀ ਕਰਾ ਲਓ ਜੀ, 1,10,000 ਦੀ ਦੇਵਾਂਗੇ।
ਮਾਨਤਾਨ ਤੋਰੀ ਬਾਹਰ ਨੂੰ।
ਮਾਣ ਤਾਣ ਮਾੜਾ ਮੋਟਾ ਕਰ ਦਾਂਗੇ।
ਸੋ ਪਹਿਲੇ ਨੰਬਰ ਜਿਹੜੀ ਮੱਝ ਦੇਖੀ ਨੇ, ਤੀਜਾ ਸੂਆ ਸੂਈ ਆ, ਕੱਦ ਬੈੱਡ ਜਿੰਦ ਜਾਨ ਪੂਰੀ ਸਾਫ ਸੁਥਰੀ ਤੇ ਬੱਚਾ ਇਹਦੇ ਪਿੱਛੇ ਕੱਟੀ ਆ। ਸੋ ਗਰਦਨ ਗੁਰਦਨ ਦੇਖੋ ਮੈਂਹ ਦੀ, ਤੀਜਾ ਸੂਆ ਨਵੇਂ ਹਾਣ ਦੇ ਵਿੱਚ ਹੀ ਆ ਤੇ ਪ੍ਰੋਪਰ ਹੁਣ ਤੀਜੇ ਸੂਏ ਨੂੰ ਮੈਂਹ ਤਿਆਰ ਹੋ ਗਈ, ਚੰਗੇ ਦੁੱਧ ਤੇ ਚੱਲਣ ਵਾਲੀ ਆ। 12 ਲੀਟਰ ਦੱਸਦੇ ਦੂਜੇ ਸੂਏ ਦੁੱਧ ਦਿੱਤਾ ਵਾ। ਤੇ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਥਣ ਜਮਾ ਤੇ ਚੋਣ ਪਸਮਾ ਦੀ ਇੱਕ ਨੰਬਰ ਓਕੇ ਜਮਾ ਜੀ।
ਆਪਾਂ ਧਾਰਾਂ ਮਾਰ ਕੇ ਦਿਖਾਣਾ ਵੀਰੇ, ਜਨਮ ਤੋਂ ਦੂਜੀ ਤੁਰਦਾ ਭਈਆ ਬੱਚਾ ਦਾ।
ਸੋ ਵੀਰੇ ਧਾਰਾਂ ਵਗੈਰਾ ਦੇਖੋ ਪੂਰੀਆਂ ਸੋਹਣੀਆਂ ਸਾਫ ਸੁਥਰੀਆਂ ਤੇ ਚੋਣ ਚਵਾ ਦੇਖੋ ਇੱਕ ਨੰਬਰ। ਹੁਣ ਤਾਂ ਫਿਰ ਚਵਾਈ ਇਹਦੀ ਹੋਈ ਨੂੰ ਥੋੜਾ ਟਾਈਮ ਹੀ ਹੋਇਆ ਲੱਗਦਾ ਹਨਾ।
ਹਾਂਜੀ, ਥੋੜਾ ਟਾਈਮ ਹੀ ਹੋਇਆ ਜੀ।
ਠੀਕ ਹੈ, ਤੇ ਇਹ ਆਪਾਂ ਦੇਣੀ ਕਿੰਨੇ ਦੀ ਹੈ?
ਇੱਕ ਦਸ ਦੀ ਬਾਈ।
ਇੱਕ ਦਸ ਚੋਂ ਮਾਨਤਾਨ ਹੋ ਜਾਊਗਾ।
ਮਾੜਾ ਮੋਟਾ।
ਅੱਗੇ ਦੋ ਨੰਬਰ ਥੋੜੀ ਆਪਾਂ ਦੇਖੀਏ ਨਾ ਝੋਟੀ ਰੋਸ਼ੇ ਬਣ ਦੇ ਵਿੱਚ।
ਇਹ ਹੀ ਹਫਤਾ ਹੋ ਗਿਆ ਸੂਈ ਨੂੰ, ਹੁਣ ਇਹਦੇ ਥੱਲੇ 9-10 ਕਿਲੋ ਬੌਲੀ ਜਾਣੀ ਦੁੱਧ ਤਿਆਰ ਆ।
10 ਲੀਟਰ।
ਹਾਂਜੀ, 10 ਲੀਟਰ।
ਸੂਆ ਸੂਈ ਆ?
ਸੂਆ ਸੂਈ ਆ ਦੂਜਾ ਜੀ, ਕੰਨੀਆਂ ਖੜੀਆਂ।
ਦੂਜੇ ਤੇ ਮੁੱਲ ਇਹਦਾ ਕੀ ਆ?
ਮੁੱਲ ਦਾ ਜਿਹੜਾ ਮਰਜ਼ੀ ਕਰਾ ਲਓ, ਇੱਕ 40 ਕਰਾ ਲਓ, ਇੱਕ 30 ਕਰਾ ਲਓ, ਇੱਕ 20 ਦੀ ਦੇ ਦਾਂਗੇ ਬਾਈ।
ਤੋਰੀ ਬਾਹਰ ਨੂੰ। ਬੱਚਾ ਮੇਲ ਕਾਫ ਆ ਹਨਾ।
ਬੱਚਾ ਮੇਲ ਕਾਫ।
ਸੋ 1,20,000 ਦੀ ਬਾਈ ਕਹਿੰਦਾ ਦੇ ਦਾਂਗੇ ਤੇ ਕੱਦ ਕੁੱਦ ਚੰਗਾ, ਜਿੰਦ ਜਾਨ, ਬੱਚਾ ਮੇਲ ਕਾਫ ਆ, 10 ਲੀਟਰ ਦੁੱਧ ਹਾਜ਼ਰ ਹੈ। ਇੱਕ ਵੀਹ ਦੀ ਬਾਈ ਕਹਿੰਦਾ ਦੇਵਾਂਗੇ ਜਮਾ ਝੋਟੀ। ਸੋ ਸਿੰਗ ਮੂੰਹ ਅਸਾ ਦੇਖੋ, ਕੁੰਡੇ ਸਿੰਗਾਂ ਦੀ ਪੂਰੀ ਰਾਜੀ ਸਾਂਭੀ ਬੜੀ, ਬੱਚਾ ਖੁੱਲ ਕੇ ਬੰਨ੍ਹ ਦੇ। ਤੇ ਕੱਦ ਬੈੱਡ ਦੇਖੋ ਮੈਂ ਇਹਦਾ ਚੰਗਾ, ਇੱਕ ਵੀਹ ਦੀ ਦੇਣੀ ਹੈ। ਦੁੱਧ ਦਾ ਅੰਦਾਜ਼ਾ ਹੈ ਕਿੰਨਾ ਪਾ ਦੂਗੀ ਇਹ?
ਦੁੱਧ 12-13 ਕਿਲੋ ਵੀਰੇ ਪਲੂਣ ਨੇ ਦਿੱਤਾ ਇਹਨੇ।
ਠੀਕ ਹੈ, 12 ਲੀਟਰ ਕਿਲੋ ਮੰਨ ਕੇ ਲੈ ਜੇ ਬੰਦਾ ਐਤਕੀ।
ਅਜੇ ਹੀ ਇਹਨੂੰ ਕੁਛ ਆਪਾਂ ਪਾਇਆ ਵੀ ਨਹੀਂ।
ਠੀਕ ਹੈ, ਲੈ ਚੱਲ ਅੰਦਰ ਨੂੰ ਕੋਈ ਨਾ। ਸੋ ਕੱਦ ਕੁੱਦ ਚੰਗਾ, ਪੂਰੀ ਸਾਫ ਸੁਥਰੀ, ਲੇਵਾ ਦੇਖੋ ਬਿਲਕੁਲ। ਸੋ ਜਿਹੜੇ ਮੱਝਾਂ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਵੀਡੀਓ ਕਵਰ ਕਰਨ ਟਾਈਮ ਆਪਣਾ ਇਸ ਵਕਤ 9 ਵਜੇ ਦਾ ਟਾਈਮ ਆ, ਚਵਾਈ ਹੋਈ ਨੂੰ 2-2 ਘੰਟੇ ਹੋਏ, 7 ਵਜੇ ਚਵਾਈਆਂ ਆਪਾਂ ਨੂੰ ਪਤਾ ਘਰਾਂ 'ਚ ਹੋ ਜਾਂਦੀਆਂ। ਸੋ ਲੇਵੇ ਡਿਜ਼ਾਈਨ ਜੂਨ ਦੇਖੋ ਬਹੁਤ ਚੰਗੇ, ਇੱਕ ਵੀਹ ਦੀ ਦੂਜੇ ਨੰਬਰ ਵਾਲੀ ਜੋ। ਸੋ ਵੀਰੇ ਧਾਰਾਂ ਦੇਖ ਸਕਦੇ ਹੋ, ਬੱਚਾ ਲਾ ਕੇ ਬਈ ਵੀ ਧਾਰਾਂ ਮਾਰ ਕੇ ਦਿਖਾਤੀਆਂ।
ਧਾਰਾਂ
ਤੇ ਚੋਣ ਸੁਭਾਅ ਦੇਖੋ ਬਿਲਕੁਲ ਇੱਕ ਨੰਬਰ, ਮਗਰ ਥਣਾਂ 'ਚ ਵੀ ਧਾਰਾਂ ਮਾਰਦੀ।
ਤੇ ਚਵਾਈ ਦੀ ਨਰਮਾ ਵੀਰੇ ਪੂਰੀ?
ਮੈਂ ਕਹਿੰਦਾ ਜੀ ਜਮਾ ਦੋ ਦੀ ਮੋਟਰ ਅਸਲ, ਜੇ ਕੋਈ ਧਾਰ ਚ ਨੁਕਸ ਹੋਵੇ ਕਿਰਾਇਆ ਵੀ ਦੇਵਾਂਗੇ ਬੰਦੇ ਨੂੰ ਤੇ 2000 ਰੁਪਏ ਐਕਸਟਰਾ ਦੇ ਕੇ ਤੋਰਾਂਗੇ ਇੱਥੋਂ।
ਜਾਇਜ਼ ਗੱਲ ਆ ਵੀ ਪਕਾਈ ਨਹੀਂ ਹੋਣ ਦਿੰਦੇ ਆਪਾਂ ਬੰਦੇ।
ਹਾਂਜੀ ਜਮਾ ਹੀ ਦੇਖ ਲਓ, ਦੇਖੋ ਥਣ ਲੱਗਿਆ ਤੇ ਬੇਨ ਦੇਖੋ ਦੁੱਧ ਵਾਲੀਆਂ ਬੇਨਾਂ।
ਥਣ ਤੁਹਾਨੂੰ ਪੂਰਾ ਸੋਹਣਾ ਕੱਢਿਆ ਹਨਾ। ਜਾਇਜ਼ ਗੱਲ ਆ, 1.20 ਦੀ ਆਪਾਂ ਝੋਟੀ ਦੇਵਾਂਗੇ ਹਨਾ।
ਹਾਂਜੀ,
ਤੇ ਅੱਗੇ ਆਪਾਂ ਗੱਲ ਕਰਾਂ ਤੀਜੇ ਨੰਬਰ ਤੇ ਗੱਭਣ ਝੋਟੀ ਦੀ,
ਇਹ ਤੀਜਾ ਸੂਆ ਸੂੰਦੀ ਆ, ਹਜੇ ਹਫ਼ਤੇ ਦੀ ਕੱਚੀ ਆ।
ਹਫਤਾ ਬਾਕੀ ਤੇ ਜਿੰਦ ਜਾਨ ਸਿੰਗ ਸੁੰਗ ਬਹੁਤ ਸੋਹਣਾ ਹਨਾ।
ਹਾਂਜੀ, ਤੀਜਾ ਸੂਆ ਝੋਟੀ ਆ ਜੀ ਤੇ
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਹੀ ਮਾਲਕਾਂ ਨੇ ਦੱਸਣ ਅਨੁਸਾਰ ਤਾਂ 12-13 ਕਿਲੋ ਦੁੱਧ ਦਿੱਤਾ ਇਹਨੇ, ਆਪਾਂ ਤਾਂ 12 ਕਿਲੋ ਮੰਨ ਕੇ ਆਪਾਂ ਤਾਂ ਕੋਈ ਲੈ ਜੇ ਵੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਜਿਹੜਾ ਮਰਜ਼ੀ ਕਰਾ ਲਓ, ਇੱਕ 10 ਕਰਾ ਲਓ, ਇੱਕ 5 ਕਰਾ ਲਓ, ਲੱਖ ਦੀ ਦੇ ਦਾਂਗੇ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ। ਸੋ ਲੱਖ ਰੁਪਏ ਦੀ ਝੋਟੀ ਮਾਨਤਾਨ ਵਿੱਚੋਂ ਹੋ ਜੂ ਤੇ ਮੂੰਹ ਮੱਥਾ ਲੱਗਦੀ ਆ ਜਿੰਦ ਜਾਨ, ਝੋਲੀ ਵਾਲੀ ਝੋਟੀ ਆ ਚੰਗੀ,
ਪੂਰੀ ਪਿਓਰ ਅਸਲ ਮੋਹਰਾ ਵੀਰੇ।
ਅੱਗੇ ਪਿੱਛੇ ਦਾ ਹਵਾਨਾ ਕੱਢੂ, ਸਿੰਗ ਮੂੰਹ ਮੱਥਾ ਚੰਗਾ, ਲੰਬੀ ਕਰ ਦੇਣਾ ਤੇ ਪਲੀ ਪੁਲੀ ਬਹੁਤ ਜ਼ਿਆਦਾ, ਮੁੱਠੀ ਵਾਲਾ ਥਣ ਪੂਰਾ ਸਾਫ ਸੁਥਰਾ। ਲੱਖ ਰੁਪਏ ਦੀ ਝੋਟੀ ਤੀਜਾ ਸੂਆ ਸੂਣ ਨੂੰ ਰੈਡੀ ਆ, 12 13 12 13 ਕਿਲੋ ਦੁੱਧ ਦਊਗੀ। ਤੇ ਬੈਕ ਸਾਈਡ ਤੇ ਬਟਨ ਦੇਖੋ, ਬਟਨ ਵਾਲੀ ਝੋਟੀ ਆ, ਦੁੱਧ ਨੂੰ ਖਰੀ ਰਹੂਗੀ, 12 13 ਕਿਲੋ ਦੁੱਧ ਤੋਂ ਮਰਦੀ ਨਹੀਂ ਜਮਾ। ਅੱਗੇ ਗੱਲ ਕਰਾਂ ਜਰਸੀ ਵੈੜ ਗੱਭਣ ਹਨਾ,
ਇਹਦਾ ਹੀ ਤੀਜਾ ਸੂਆ ਜੀ।
ਤੀਜਾ ਸੂਆ, ਕਹਿ ਦਿਨ ਲੈਂਦੀ ਆ?
ਹਾਂਜੀ, ਇਹ ਦੇਣੀ ਹਜੇ ਇਹਦੇ 10 ਪਏ ਆ, ਐਵੇਂ ਕਹਿਣ ਨੂੰ ਦੂਜੇ ਕਹੀ ਜਾਈਏ ਪਰ ਆਪਾਂ ਸੱਚਾਈ ਬੋਲਾਂਗੇ, ਤੀਜਾ ਸੂਆ ਹੀ ਰੀਜਨਲ ਇਹਦਾ।
ਠੀਕ ਹੈ, 10 ਦਿਨ ਬਾਕੀ ਪਏ ਆ।
ਹਾਂਜੀ,
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਹੀ ਮਾਲਕਾਂ ਨੇ ਤਾਂ ਸਾਨੂੰ ਕਹਿੰਦੇ 20 ਪਲੱਸ ਦਿੰਦੀ ਆ, ਪਰ ਆਪਣੇ ਕੋਲੋਂ ਬੰਦਾ 18 ਕਿਲੋ ਮੰਨ ਕੇ ਲੈ ਜਾਵੇ।
ਜਾਇਜ਼ ਗੱਲ ਆ, ਰੇਟ ਇਹਦਾ ਕੀ ਰਹੂ?
ਰੇਟ ਇਹਦਾ 70 ਕਰਾ ਲਓ, 75 ਕਰਾ ਲਓ, 65,000 ਦੀ ਵੱਛੀ ਦੇਵਾਂਗੇ।
ਤੋਰੀ ਬਾਹਰ ਨੂੰ। ਸੋ ਪਹਿਲੇ ਨੰਬਰ ਜਿਹੜੇ ਆਪਾਂ ਜਰਸੀ ਵੈੜ ਦਿਖਾਈ ਜਾਂਦੇ ਆ ਤੇ 65,000 ਦੀ ਵੀਰ ਕਹਿੰਦਾ ਦੇਣੀ ਆ। ਮੂੰਹ ਤੇ ਟੋਆ ਵਗੈਰਾ ਤੇ ਚੰਗੀ ਸੁਨੱਖੀ ਆ, ਪੂਰੀ ਸਾਫ ਸੁਥਰੀ ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ, ਚਾਰੇ ਪਾਸੇ ਪਿੰਡੇ ਦੇ ਵੀ ਨਾੜਾਂ ਦਿਖਾਈ ਦੇਈ ਜਾਂਦੀਆਂ ਤੇ ਸਾਫ ਸੁਥਰੀ ਦੁੱਧ।
ਠੰਡੀ ਮਿੱਠੀ ਇੰਨੀ ਆ ਵੀਰੇ, ਆ ਦੇਖ ਆਈਂ ਬਹਿ ਜਾ, ਭਾਵੇਂ ਦੂਜੇ ਪਾਸੇ ਦੀ ਬਹਿ ਜਾ, ਭਾਵੇਂ ਜਿੱਧਰ ਦੀ ਮਰਜ਼ੀ ਬੈਠਾ ਰਹਿ। ਲੈ
ਠੀਕ ਹੈ, 18 ਕਿਲੋ ਦੁੱਧ ਮੰਨ ਕੇ ਲੈ ਜੇ 65,000 ਦੇ ਭਾਅ 'ਚ।
ਦੇਖ ਵੀਰੇ ਲੇਵਾ ਐਨ ਮੂਹਰੋਂ ਮਗਰ ਵਾਲਾ ਲੇਵਾ।
ਜਾਇਜ਼ ਗੱਲ ਆ, ਪੂਰੀ ਸਾਫ ਸੁਥਰੀ, ਰੇਟ ਸਿਰਫ 65,000 ਰੁਪਈਆ, ਕੋਈ ਬਾਹਲਾ ਨਹੀਂ 80 85 ਮੰਗੀ ਜਾਵੇ ਤਾਂ 18 ਕਿਲੋ ਦੁੱਧ ਦੇਣ ਵਾਲੀ ਬੈੜ ਹੈਗੀ ਆ ਤੇ ਜਿੰਨੀ ਹੈਗੀ ਸਾਫ ਸੁਥਰੀ। ਬੇਲ ਬੂਲ ਦੇਖੋ ਪੂਰੀ 11 ਹਲਾ ਜਿੰਨੀ ਲੰਬੀ ਪਈ ਆ ਤੇ ਪਲਾਈਆਂ ਪਲੂਈਆਂ ਹਵਾਨੇ 'ਚ ਬਹੁਤ ਪਈਆਂ। ਸੋ ਨਾੜਾਂ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਪੂਰੇ ਸੋਹਣੇ ਸਾਫ।
ਬਈ ਆਪਾਂ ਲੋਕਾਂ ਵਾਂਗੂ ਭਕਾਬਾਜੀ ਨਹੀਂ ਕਰਦੇ, ਆਪਾਂ ਵੀ ਮੁੱਲ ਲਾ ਕੇ ਉਹਨਾਂ ਦੇ ਆਪਾਂ ਜਾਇਜ਼ ਰੇਟ ਤੇ ਹਰੇਕ ਪਸ਼ੂ ਵੇਚਦੇ ਹਾਂ।
ਮੰਨ ਲਾ 5 ਨਗ ਵੇਚ ਤੇ 3000 ਨਹੀਂ 15,000 ਬਣ ਗਿਆ।
ਹਾਂਜੀ, ਐਵੇਂ ਬਾਹਲਾ ਆਪਾਂ ਕਮਾਈ ਕਰਕੇ ਵੀ ਬੰਦਾ ਕਹਿੰਦਾ ਕਮਾਈ ਕਰਦੇ ਆ ਵਪਾਰੀ, ਤਾਂ ਘਾਟਾ ਵੀ ਵਪਾਰੀਆਂ ਨੂੰ ਹੀ ਪੈਂਦਾ ਬਈ।
ਠੀਕ, ਜਾਏਗਾ, ਜਾਇਜ਼ ਗੱਲ ਆ। ਤੇ ਅੱਗੇ ਜਿਹੜੀ ਨਾਲ ਆਪਾਂ ਵੈੜ ਸੂਈ ਵੀ ਦੇਖੀ ਜਾਂਦੇ ਆ,
ਇਹਨੂੰ ਸੂਈ ਨੂੰ ਹੀ 3 ਦਿਨ ਹੋ ਗਏ, ਮਗਰ ਫੀਮੇਲ ਕਾਫ ਆ।
ਮਗਰ ਵੱਛੀ ਆ ਹਨਾ, ਜਰਸੀ ਹੈਗੀ ਆਪਣੀ ਕਾਫੀ ਕਲਰ ਦੇ ਵਿੱਚ।
ਹਾਂਜੀ, ਬੱਚੀ ਬਹੁਤ ਚੰਗੀ ਜਰਸੀ ਕਾਫੀ ਕਲਰ ਦੇ ਵਿੱਚ।
ਠੀਕ ਹੈ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ।
ਕਿੰਨਾ ਕੁ ਦੁੱਧ ਦੱਸਿਆ ਪਿਛਲੀ ਵਾਰ?
ਹੁਣ ਇਹਦੇ ਥੱਲੇ ਹੀ ਯਾਨੀ 12 ਕਿਲੋ ਦੁੱਧ ਆ, ਮਾਲਕ ਤਾਂ ਦੱਸਦੇ ਵੀ 20 ਕਿਲੋ ਦੁੱਧ ਦਿੰਦੀ ਆ, ਪਰ ਆਪਾਂ 18 ਮੰਨ ਕੇ ਲੈ ਜਾਈਏ ਆਪਾਂ ਤਾਂ ਕੋਈ ਹਾਜ਼ਰ ਆ 12 ਕਿਲੋ ਜਮਾ ਇੱਕ ਨੰਬਰ ਮਾਰ ਕੇ ਦਿਖਾ ਦਾਂਗੇ ਵੀ।
12 ਹੁਣ ਹਾਜ਼ਰ ਆ। ਧਾਰਾ ਧੂਰਾ ਇੱਕ ਨੰਬਰ ਆ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਓ, 65 ਕਰਾ ਲਓ, 60 ਕਰਾ ਲਓ, 57,000 ਦੀ ਯੈਸ ਨੋ ਦੇ ਦਾਂਗੇ, ਗੱਡੀ 'ਚ ਪਾ ਦਾਂਗੇ।
ਤੋਰੀ ਵਾਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜੀ ਵੈੜ ਦਿਖਾਈ ਨਾ, ਕੱਦ ਕੁੱਦ ਬਹੁਤ ਚੰਗਾ, ਰਾਜੀ ਚੰਗੀ ਸਮੀ ਪਲੀ ਵੀ ਤੇ 57,000 ਦੀ ਵੀਰ ਕਹਿੰਦਾ ਦੇ ਦਾਂਗੇ। ਮੂੰਹ ਮੱਥਾ ਟੋਆ ਵਗੈਰਾ ਦੇਖੋ ਪੂਰਾ ਹਿਸਾਬ, ਥਣ ਸੋਹਣਾ ਗੁੱਲੇ ਵਾਲਾ ਹਨਾ, ਥਣ ਹੱਥੀ ਚਵਾਈ ਵਾਲਾ।
ਲੇਵਾ ਦੇਖ ਵੀਰੇ ਥਣ ਦੇ। ਹਾਂਜੀ,
ਤੇ ਜਿਹੜੀ ਆਪਾਂ ਐਂਡ ਤੇ ਬੱਚੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਜੀ?
ਇਹ ਪਲੂਣ ਸੂਈ ਹੈ, ਮੂੰਹੋਂ ਦੋ ਦੰਦ ਆ, ਮਗਰ ਫੀਮੇਲ ਕਾਫ ਆਈ।
ਮਗਰ ਫੀਮੇਲ ਆ। ਤੇ ਕਿੰਨੇ ਦਿਨ ਹੋ ਗਿਆ ਸੂਈ ਨੂੰ?
ਅੱਜ ਹੀ ਹਫਤਾ ਹੋ ਗਿਆ ਨਾ ਸੂਈ ਨੂੰ। ਹੁਣ 15 ਕਿਲੋ ਦੁੱਧ ਹੁਣ ਚੋਣ ਵਾਲਾ ਹੀ, ਭਾਵੇਂ ਆਪਣੇ ਕੋਲ 2 ਡੰਗ, 3 ਡੰਗ, 4 ਡੰਗ ਚੋ ਕੇ ਲੈ ਜੇ।
ਦੁੱਧ ਕਿੰਨਾ ਹੁਣ ਚੋਣ ਵਾਲਾ? ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਮੁੱਲ ਕਰਾ ਲਓ, ਲੱਖ ਕਰਾ ਲਓ, 1.10 ਕਰਾ ਲਓ, 90,000 ਦੀ ਦੇਵਾਂਗੇ ਬੱਚੀ।
ਕਿੰਨਾ ਦੁੱਧ ਮੰਨ ਕੇ ਲੈ ਕੇ ਜਾਵੇ ਬੰਦਾ?
20 ਪਲੱਸ ਦੁੱਧ ਦੂਗੀ।
ਤੋਰੀ ਬਾਹਰ ਨੂੰ। ਸੋ ਵੀਰ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਚੰਗਾ ਸਾਫ ਸੁਥਰਾ, ਫੁੱਲ ਬਰੀਡ ਦੇ ਵਿੱਚ ਆ। ਜਿਹੜੇ ਵੀ ਕਹਿੰਦੇ ਕਿ ਜਰਸੀ ਲੈਣੀ, ਪਿਓਰ ਬੱਚਾ ਲੈਣਾ, ਤੇ ਦੋਗੇ ਦੰਦ ਫਿਰ ਕੱਢੇ ਹੀ ਲੱਗਦੇ ਨੇ ਹਨਾ।
ਹਾਂਜੀ, ਕੱਢੇ ਹੀ ਹੈ ਜੀ, ਦਿਖਾ ਦਿੰਦੇ ਆ ਪੱਟ ਕੇ ਆਜੋ।
ਚਵਾਈ ਹੁਣ ਸਵੇਰ ਦੀ ਆਪਾਂ ਨਹੀਂ ਕਰਨੀ ਹਾਲੇ ਹਨਾ।
ਕਰਨੀ ਹੈ ਜੀ, ਕਰਨੀ।
ਸੋ ਜਾਇ ਅਗਲਾ ਐਵੇਂ ਕਹਿੰਦੇ ਚੋਈ ਨੂੰ ਘੰਟਾ ਹੋ ਗਿਆ, ਅੱਧਾ ਘੰਟਾ ਹੋ ਕੀ ਫਾਇਦਾ ਚਵਾਈ ਇਹਦੀ।
ਹਾਂਜੀ, ਇਹ ਆਈ ਹੋਈ ਆਪਣੇ ਕੋਲ ਘੰਟਾ ਕੁ ਹੋਇਆ ਹਜੇ ਆਈ ਨੂੰ ਘੰਟਾ।
ਠੀਕ ਹੈ। ਸੋ ਲੇਵਾ ਦੇਖੋ, ਫਿੱਟ ਫੜ ਲੈ ਚੱਲ ਬੱਚੇ ਕੋਲ ਲੈ ਚੱਲ। ਸੋ ਪਿਓਰ ਅਸਲ ਜਰਸੀ, ਮੱਥੇ ਦੇ ਟੋਆ ਵਗੈਰਾ ਦੇਖੋ, ਕਾਫੀ ਕਲਰ ਦੇ ਵਿੱਚ ਸੂਈ ਸਵਾਈ, ਮਗਰ ਵੀ ਇਹਦੇ ਬੱਚੀ ਆ।
ਧਾਰਾਂ ਮਾਰ ਕੇ ਦਿਖਾ ਦਿੰਦੇ ਵੀਰੇ ਇਹਦੀਆਂ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਚਵਾਈ ਹੈ ਤੇ ਬਾਕੀ ਥਣਾਂ ਦੀ ਸਾਫ ਇੰਨੀ ਹੈ, ਫੁੱਟ ਫੁੱਟ ਦੀ ਵਿਥੀ ਪਈ ਹੈ ਥਣਾਂ ਦੇ ਵਿੱਚ। ਸੋ ਦੇਖ,
ਲੋਕ ਕਹਿ ਦਿੰਦੇ ਆ ਬਾਈ ਜਰਸੀ ਆ, ਇਹ ਅਸਲ ਜਰਸੀ ਇਹਨੂੰ ਕਹਿੰਦੇ ਆ ਬਾਈ। ਲੋਕ ਐਵੇਂ ਹਿਮਾਚਲ ਤੋਂ ਲਾ ਲਾ ਵੇਚੀ ਜਾਂਦੇ, ਪੰਜਾਬ ਵਾਲੀ ਰੀਜਨਲ ਜਰਸੀ ਆ।
ਉਹ ਫਿਰ ਜਾਂਦੀ ਵੀ 90 ਦੇ ਘਰਾਂ 'ਚ। ਜਾਇਜ਼ ਗੱਲ।
ਹਾਂਜੀ, ਇਹ ਪੰਜਾਬ ਵਾਲੀ ਰੀਜਨਲ ਜਰਸੀ ਆ, ਜਿਹਨੂੰ ਐਂ ਕਹਿ ਦੂ ਕੋਈ ਡੀਐਨਏ ਟੈਸਟ ਵੀ ਕਰਾ ਲੇ ਤਾਂ ਵੀ ਆਪਾਂ ਕਰਾਉਣ ਨੂੰ ਤਿਆਰ ਆ।
ਨੰਬਰ ਬੋਲੀ ਆਪਣਾ।
79736 71978।
ਪਿੰਡ ਮਾਣੂਕੇ, ਜ਼ਿਲ੍ਹਾ ludhhiam। Video ਦੇਖਣ ਲਈ ਸਭ ਦਾ ਤਹਿ।